ਲਓ ਵੀ ਸੱਜਣੋ, ਜਿਹੜਾ ਮੁੰਡਾ ਤੁਸੀਂ ਆਪਦੇ ਮੋਬਾਈਲ ਦੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਨਾ, ਇਹ ਮੁੰਡਾ ਕਹਿੰਦਾ ਮੈਂ ਕੁਝ ਚੀਜ਼ਾਂ ਛੱਡਤੀਆਂ ਜਿਨ੍ਹਾਂ ਕਰਕੇ ਮੇਰੇ ਸਰੀਰ ਦਾ ਨੁਕਸਾਨ ਹੁੰਦਾ ਸੀ। ਤੇ ਇੱਕ ਇੱਧਰ ਜਵਾਨ ਬੈਠਾ ਆਪਣੇ ਨਾਲ, ਆਹ ਦੇਖ ਲਓ ਹੱਡੀ ਸਿੰਗਲ ਐ ਲੈਂਦੀ।
ਚੀਅਰ
ਕਿਉਂ ਇਹ ਕੈਮਰਾ ਬੜਕ ਵੱਡੀ ਆ, ਉਹ ਤਾਂ ਕੈਮਰੇ ਚੋਂ ਨਹੀਂ ਨਿਕਲਿਆ, ਮੋਬਾਈਲ 'ਚ ਹੀ ਵੜਿਆ ਹੋਇਆ ਸੀ।
ਹੂੰ ਉਹ ਪੈਸੇ ਵਾਲੇ ਲੋਕ ਨੇ।
ਇੱਧਰ ਦੇਖ। ਅੱਛਾ, ਉਹ ਪੈਸੇ ਵਾਲੇ ਲੋਕ ਨੇ ਤਾਂ ਹੀ ਚੀਜ਼ਾਂ ਛੱਡਦੇ ਨੇ।
ਹੂੰ ਅਸੀਂ ਅਜੇ ਕਮਾਉਣ ਲੱਗਿਆ ਨਵੇਂ ਨਵੇਂ।
ਤੇ ਆਹ ਮੁੰਡਾ ਪਤਾ ਕੀ ਕਹਿੰਦਾ? ਅੱਛਾ, ਕਮਾਉਣ ਲੱਗਿਆ।
ਹੂੰ
ਤੇ ਇਹ ਕਹਿੰਦਾ ਬਾਈ ਆਪਾਂ ਤਾਂ ਉਹ ਚੀਜ਼ਾਂ ਕਹਿੰਦਾ ਦੱਬ ਕੇ ਖਾਈ ਦੀਆਂ ਨੇ ਜਿਹੜੀਆਂ ਤੂੰ ਛੱਡੀ ਜਿਹੜਾ ਛੱਡੀ ਬੈਠਾ ਹੈ।
ਖਾਣ ਵਾਲੀਆਂ ਉਹੀ ਚੀਜ਼ਾਂ ਨੇ ਜਿਹੜੀਆਂ ਛੱਡੀ ਬੈਠਾ। ਇਹ ਕਹਿੰਦਾ ਸਮੋਸਾ ਮੈਂ ਨਹੀਂ ਖਾਂਦਾ।
ਹੂੰ।
ਨਿਊਡਲ ਮੈਂ ਨਹੀਂ ਖਾਂਦਾ।
ਅੱਛਾ।
ਦਹੀਂ ਭੱਲਾ ਮੈਂ ਨਹੀਂ ਖਾਂਦਾ, ਟਿੱਕੀ ਮੈਂ ਨਹੀਂ ਖਾਂਦਾ, ਗੋਲ ਗੱਪੇ, ਚਲ ਗੋਲ ਗੱਪੇ ਤਾਂ ਜਨਾਨੀ ਵਾਲੀਆਂ ਨੇ, ਆਪਾਂ ਉਹ ਤਾਂ ਮੈਂ ਉਹਦੇ ਨਾਲ ਸਹਿਮਤ ਨਹੀਂ ਉਹ
ਹਾਂਜੀ।
ਹਾਂ।
ਇਹਨੇ ਕਿਹਾ ਵੀ ਨਹੀਂ।
ਹੈਲੋ।
ਠੀਕ ਹੈ।
ਹਾਂਜੀ
ਤੇ ਵੀ ਉਹ ਚੀਜ਼ਾਂ ਤਾਂ ਜ਼ਰੂਰੀ ਨੇ ਖਾਣ ਵਾਲੀਆਂ, ਇਹੀ ਤਾਂ ਯਾਰ ਚੀਜ਼ਾਂ ਹੁੰਦੀਆਂ ਨੇ, ਹੋਰ ਕੀ ਖਾਵੇ ਬੰਦਾ? ਜਰਦਾ ਮੈਂ ਨਹੀਂ ਖਾਂਦਾ, ਬੀੜੀ ਮੈਂ ਨਹੀਂ ਪੀਂਦਾ
ਹਾਂ
ਅੱਛਾ ਜੀ।
ਭੁੱਕੀ ਵੀ ਮਿਲਦੀ ਨਹੀਂ।
ਹੂੰ।
ਤੇ ਦਾਰੂ ਤੋਂ ਮਾਣਾ
ਨਹੀਂ ਮਿਲਦੀ ਤਾਂ ਕਿਉਂ ਨਹੀਂ ਮਿਲਦੀ ਹੈ ਭੁੱਕੀ ਵੀ
ਓਏ ਮਿਲਦੀ ਨਹੀਂ, ਭਾਵ ਕਿ ਇੰਨਾ ਅਫੋਰਡ ਨਹੀਂ ਕਰ ਸਕਦੇ ਆਪਾਂ, ਪੈਸੇ ਨਹੀਂ ਹੈਗੇ ਇੰਨੇ।
ਕੋਈ ਨੀ ਮੈਂ ਕਰ ਕਹਿ ਦੇਣਾ
ਅੱਛਾ ਪੈਸੇ ਕਿੰਨੀ ਹੋਏ?
ਹਾਂ।
ਠੀਕ ਹੈ।
ਐ ਫਰੀ ਦੀ ਮਿਲਦੀ ਤਾਂ ਖਾ ਲੈਂਦੇ ਆ, ਐਡੀ ਗੱਲ ਨਹੀਂ।
ਕਹਿ ਦੇਣਾ ਕਹਿ ਦੇਣਾ ਕਹਿ ਕਹਿ ਦੇਣਾ
ਅੱਛਾ, ਧੂੰਆਂ ਕੱਢ ਦਿੰਦੇ ਹੋ?
ਧੂਆਂ ਤਾਂ ਧੂਆਂ ਤਾਂ ਬੀੜੀਆਂ ਤੋਂ ਨਿਕਲਦਾ ਨਾ।
ਅੱਛਾ। ਤੇ ਆ ਗਿਆ ਜਵਾਨ।
ਹਾਂਜੀ।
ਬਈ ਤੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਛੱਡੀਆਂ ਨੇ ਸੀ ਬਾਈ ਵਾਕੇ
ਵੀਰ ਜੀ ਮੈਂ ਕੈਮੀਕਲ ਰਹਿਤ ਹੋ ਗਿਆ।
ਨਹੀਂ ਕਹਿਮੀ
ਮਤਲਬ ਕੀ ਹੈ ਕੈਮੀਕਲ ਰਹਿਤ ਦਾ ਕਿ ਜਿਵੇਂ ਕੋਲਡ ਡਰਿੰਕ ਜਿਹੜੀ ਵੀ ਹੈ, ਫਲੇਵਰ ਹੋ ਗਿਆ ਕੋਈ।
ਨਹੀਂ, ਕੋਲਡ ਡਰਿੰਕ ਕਿਉਂ ਛੱਡੀ, ਦਾ ਕਾਰਨ?
ਵੈਸੇ ਅਹ, ਤੁਸੀਂ ਕੋਈ ਕਾਰਨ ਤਾਂ ਕੋਈ ਨਹੀਂ ਵੈਸੇ ਸਾਡਾ ਦਿਲ ਨਹੀਂ ਮੰਨਿਆ
ਨਹੀਂ ਰੀਜਨ ਦੇਖ ਕੋਈ ਵੀ ਚੀਜ਼ ਹੈ ਸਕਦਾ
ਡਾਕਟਰ ਨੇ ਕਿਹਾ ਹੋਊਗਾ।
ਏਦਾਂ ਹੀ ਲਾ ਲਓ
ਨਹੀਂ, ਤੂੰ ਕਹਿੰਦਾ ਕੋ- ਤੂੰ ਪਹਿਲੀ ਗਰਾਰੀ ਕਹਿੰਦੀ ਕਿ ਕੋਲਡ ਡਰਿੰਕ ਛੱਡਤੀ, ਤੇ ਇੱਧਰ ਦੇਖ ਲੈ ਆ ਆ ਵੇ ਆ ਦੇਖ ਆ ਭਾਈ ਬੈਠਾ ਲਿਮਕਾ।
ਇਹਦੀ ਕਿਹੜੀ ਉਮਰ ਹੋਈ ਆ ਯਾਰ? ਇਹਨਾਂ ਦਾ ਮੇਦਾ ਮਾੜਾ ਹੈ।
ਆ ਦੇਖੋ।
ਆ ਵੀਹ ਵਾਲੀ ਗੱਲ ਕੀਤੀ ਆ।
ਹਾਂ।
ਵੀ ਵਾਲੀ ਗੱਲ ਕੀਤੀ ਹੈ।
ਚਾਹੇ ਜਿੰਨੀ ਵਾਲੀ ਮਰਜ਼ੀ ਕੀਤੀ ਹੈ।
ਹਾਂ, ਪੀਣੇ ਦਾ ਹੈਗਾ ਸਿਹਤ
ਪਰ ਪਹਿਲੇ ਤਾਂ ਤੂੰ ਕੋਲਡ ਡਰਿੰਕ ਨੂੰ ਸੰਨਿਆਸ ਲੈ ਲਿਆ, ਦੂਜੀ
ਦੂਜੀ ਓਇਲੀ ਚੀਜ਼ ਜਿੱਦਾਂ ਮੰਨ ਕੇ ਚਲੋ ਆਪਣੀ ਸਮੋਸਾ ਵਗੈਰਾ, ਬ੍ਰੈਡ, ਪਕੌੜੇ ਵਗੈਰਾ, ਇਹ ਚੀਜ਼ਾਂ।
ਨਹੀਂ, ਆਇਲ ਚ ਨਾ ਪਕਾਓ, ਉਹ ਰਿਫਾਈਨਡ ਵਗੈਰਾ ਚ ਪਕਾ ਲਓ ਘਿਓ ਚ ਪਕਾ ਲਓ।
ਰਿਫਾਈਂਡ ਵੀ ਆਇਲ ਤੋਂ ਵੀ, ਰਿਫਾਈਂਡ ਵੀ ਆਇਲ ਹੀ ਹੁੰਦਾ, ਉਹ ਕਿਹੜਾ ਪਾਣੀ ਹੁੰਦਾ?
ਇਹਦਾ ਕੀ ਨੁਕਸਾਨ ਬਈ?
ਨੁਕਸਾਨ ਬਹੁਤ ਹੈ।
ਨਹੀਂ, ਰਿਫਾਈਨਡ ਤਾਂ ਆਪਾਂ ਵੈਸੇ ਵੀ ਤੜਕੇ ਤੁੜਕੇ ਚ ਵਰਤਦੇ ਹਾਂ
ਉਹ ਚੀਜ਼ ਅਲੱਗ ਹੈ, ਤੜਕਾ ਲਾਉਣਾ ਅਲੱਗ ਚੀਜ਼ ਹੈ, ਉਹਦੇ 'ਚ ਤਲਣੀ ਚੀਜ਼ ਉਹ ਅਲੱਗ ਹੈ। ਇੱਕ ਜ਼ਿਆਦਾ ਕੁਆਂਟੀਟੀ ਦੇ ਵਿੱਚ ਚੀਜ਼ ਜ਼ਿਆਦਾ ਤੇਲ ਦੇ ਵਿੱਚ ਪਾਉਣਾ ਉਹ ਸਾਈਡ ਸਿਹਤ ਲਈ ਲੀਵਰ ਤੇ ਬਹੁਤ ਇਫੈਕਟ ਪਾਉਂਦਾ ਇਹ ਚੀਜ਼ਾਂ ਨਾਲ ਲੀਵਰ ਤੇ ਬਹੁਤ ਇਫੈਕਟ ਹੈ ਇਹ ਚੀਜ਼ ਦਾ
ਨਹੀਂ, ਕੁਛ experiment ਤਾਂ ਕਰੋ। ਹੈ ਚਲ ਆਪਾਂ ਇਹ ਇਧਰੋਂ ਵੀ ਲੈ ਲੈਣੇਗੇ ਕਰਮੇ ਬਾਈ।
ਦਾਰੂ ਪੀ ਲੈਣਾ? ਦਾਰੂ ਪੀ ਲੈਣਾ? ਪੁੱਛੀ ਬੱਲਾ ਉਹ ਪੁੱਛੀ।
ਹਾਂਜੀ ਦੇਖੋ ਗੱਲ ਇਹ ਹੁੰਦਾ ਨਾ ਨੈਗੇਟਿਵ ਵੈਸੇ।
ਪੁਆਇੰਟ।
ਹਾਂ, ਪੁਆਇੰਟ ਠੀਕ ਹੈ ਦਾਰੂ ਜਿਹੜੀ ਦੇਖੋ ਇੱਕ ਗੱਲ ਹੈ, ਇੱਕ ਇੱਕ ਮਿੰਟ ਇੱਕ ਮਿੰਟ।
ਨਹੀਂ ਨਹੀਂ ਖੜ ਜਾ
ਦਾਰੂ ਹੁੰਦੀ ਹੈ ਲਿਕੁਇਡ।
ਹਾਂ।
ਗੱਲ ਸੁਣ ਲਓ ਮੇਰੀ।
ਨਹੀਂ, ਇਹ ਇਹ ਕਿਹੜਾ ਉਹ ਉਹ-
ਨਹੀਂ, ਸਮਝੇ ਨਹੀਂ ਗੱਲ ਬਾਬਾ ਜੀ, ਗੱਲ ਸੁਣੋ ਪਹਿਲਾਂ। ਜਿਹੜੀ ਕੋਲਡ ਡਰਿੰਕ ਆ, ਠੀਕ ਆ, ਉਹਦੇ ਵਿੱਚ ਕੈਮੀਕਲ ਅਲੱਗ ਸਿਸਟਮ ਦਾ ਹੁੰਦਾ, ਅਲੱਗ ਹੁੰਦਾ, ਉਹ ਹੱਡੀਆਂ ਨੂੰ ਵੀ ਖੋਰਦਾ।
ਹਾਂ।
ਗੱਲ ਸੁਣ ਲਿਓ ਤੁਸੀਂ, ਇੱਕ ਗੱਲ ਕਰੋ, ਆ ਗਲਾਸ ਦੇ ਵਿੱਚ ਜਿੱਦਾਂ ਬਾਈ ਨੇ ਪਾਈ ਹੋਈ ਆ ਹੱਡਾ ਰੋੜੀ ਤੋਂ ਲਿਆ ਕੇ ਇੱਕ ਛੋਟਾ ਹੱਡੀ ਦਾ ਟੁਕੜਾ ਇਹ 'ਚ ਰੱਖ, ਇਹਨੂੰ ਬੰਦ ਕਰ ਦਿਓ 10 ਦਿਨ ਦਾ 5 ਦਿਨ ਵਾਸਤੇ ਤੁਸੀਂ ਦੇਖਿਓ ਜੇ ਰੂਟੀਨ 'ਚ ਆਪਾਂ ਕੋਲਡ ਡਰਿੰਕ ਪੀਂਦੇ ਆ, ਆਪਣੇ ਸਰੀਰ ਦੇ ਵਿੱਚ ਰਹਿੰਦੀ ਹੈ।
ਹੂੰ ਹੂੰ
ਤੂੰ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ।
ਦਾਰੂ ਪੀ ਲੈਂਦਾ?
ਦਾਰੂ ਪੀਣਾ ਵੀਰੇ ਦੱਸਦਾ ਤੈਨੂੰ।
ਪੀਂਦਾ ਨਾ?
ਹਾਂ।
ਠੀਕ ਹੈ, ਤੇ ਉਹ ਸਰੀਰ ਨੂੰ ਬਈ ਨੁਕਸਾਨ ਨਹੀਂ ਪਹੁੰਚਾਉਂਦੀ ਲੀਵਰ ਲੀਵਰ ਤੇ ਅਟੈਕ ਨਹੀਂ ਕਰਦੀ ਖੜਦਾ ਇੱਕ ਮੈਂ ਮੈਂ ਦੱਸਦਾ ਮੈਂ ਦੱਸਦਾ ਵੀ ਉਹ ਲੀਵਰ ਤੇ ਅਟੈਕ ਨਹੀਂ ਕਰਦੀ ਪਹਿਲਾਂ ਦੱਸ ਹਰਦੇਵ।
ਦਾਰੂ ਮਾੜੀ ਨਹੀਂ ਵੀਰੇ ਮਾੜੀ ਮਾੜੀ ਦਾਰੂ ਨਹੀਂ ਨੁਕਸਾਨ ਨਹੀਂ ਕਰਦੀ ਨਹੀਂ ਕਰ ਨਹੀਂ ਕਰਦੀ ਨਹੀਂ ਕਰਦੀ।
ਕਰਦੀ ਨਹੀਂ ਇਹ ਵੀ ਨਹੀਂ ਕਰਦਾ। ਜੇ ਆਪਾਂ ਲਿਮਟ 'ਚ ਪੀਵਾਂਗੇ ਦਾਰੂ ਵੀ ਨਹੀਂ ਕਰਦੀ। ਜੇ ਤੂੰ ਹੁਣ ਦਿਨ ਰਾਤ ਦਾਰੂ ਪੀ ਜਾਏਗਾ ਫਿਰ ਕਿਵੇਂ ਬਚੇਗਾ ਬਈ? ਲੋੜ ਤੋਂ ਵੱਧ ਰੋਟੀ ਵੀ ਮਾੜੀ ਆ।
ਬੜੀ ਇੱਧਰ ਜਿਹੜੀ ਉਹ ਚੱਲਦੀ ਨਾ ਉਹਦੇ ਵਿੱਚ ਜੋ
ਨਹੀਂ ਮੇਰਾ ਵੈ ਵੀ ਜ਼ਰੂਰੀ ਕੰਮ ਸੀ।
ਹਾਂ ਚਲੋ।
ਵੀ ਲੋੜ ਤੋਂ ਵੱਧ ਆਪਾਂ ਰੋਟੀ ਖਾਵਾਂਗੇ, ਰੋਟੀ ਵੀ ਮਾੜੀ ਆ ਸਿਹਤ ਲਈ। ਆਪਾਂ ਕਹਿੰਦੇ ਜ- ਜਿਹੜੀ ਵੀ ਚੀਜ਼ ਖਾਣੀ ਪੀਣੀ ਆ, ਜੇ ਸਮੋਸਾ ਖਾਣਾ ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ ਇੱਕ ਖਾ ਲਿਆ, ਉਹਦਾ ਕੋਈ ਨੁਕਸਾਨ ਨਹੀਂ। ਜੇ ਤੂੰ ਹੁਣ ਡੇਲੀ ਇਕੱਲੇ ਸਮੋਸੇ ਖਾਏਗਾ ਭੱਜ
ਹੈਲੋ ਹਾਂਜੀ ਬਾਈ ਜੀ।
ਹੂੰ
ਗਿਆ ਜਾਣ ਕੇ ਉਹਨੇ ਰਿੰਗ ਰਿੰਗ ਤੇ ਲਾਇਆ ਤੇ ਸੁਣ
ਹੂੰ
ਅੱਛਾ ਜੀ।
ਵੀ ਆਪਾਂ ਕਹਿੰਦੇ ਆ ਦਾਰੂ ਵੀ ਮਾੜੀ ਆ ਜੇ ਆਪਾਂ ਜ਼ਿਆਦਾ ਪੀਂਦੇ ਆ, ਠੀਕ ਆ ਠੰਡਾ ਵੀ ਮਾੜਾ ਜੇ ਜ਼ਿਆਦਾ ਪੀਂਦੇ ਆ, ਪਰ ਜੇ ਲਿਮਟ 'ਚ ਪੀਂਦੇ ਆ ਤਾਂ ਜ਼ਹਿਰ ਵੀ ਠੀਕ ਹੈ।
ਹਾਂ ਚਾਰ ਹਜ਼ਾਰ ਰੁਪਏ ਕਹਿੰਦੇ।
ਆ ਲੈ ਵੀ ਕਰਮੇ ਨੇ ਆਹ ਗੱਲ ਨਵੀਂ ਸੁਣਾਤੀ ਬਾਈ, ਜੇ ਲਿਮਟ ਦੇ ਵਿੱਚ ਤੁਸੀਂ ਜ਼ਹਿਰ ਵੀ ਪੀ ਲੋਗੇ ਤਾਂ ਉਹ ਵੀ ਠੀਕ ਹੈਗੀ, ਠੀਕ ਹੈ ਨਾ? ਹੁਣ ਤੁਸੀਂ ਕਮੈਂਟਾਂ 'ਚ ਦੱਸਣਾ ਬਾਈ ਬਣ ਕੇ ਠੀਕ ਹੈਗੀ ਕਿ ਨਹੀਂ, ਠੀਕ ਹੈ ਨਾ?
ਆ ਠੀਕ ਹੈ, ਨਹੀਂ ਕਦੇ ਐਕਸਪੈਰੀਮੈਂਟ ਕੀਤਾ ਨਹੀਂ ਚਲੋ ਇਹ- ਇਹਦੇ ਮੰਨਣ ਦੇ ਅਕੋਰਡਿੰਗ ਵੀ ਇਹ ਕਹਿੰਦਾ ਵੀ ਜਿਹੜੀਆਂ ਆਹ ਚੀਜ਼ਾਂ ਨੇ ਇਹਨਾਂ 'ਚ ਜ਼ਹਿਰ ਆ।
ਐਕਸਪੈਰੀਮੈਂਟ ਕਰ। ਹੂੰ।
ਠੀਕ ਹੈ, ਵੀ ਇਹਨਾਂ 'ਚ ਜ਼ਹਿਰ ਆ, ਕੈਮੀਕਲ ਕਹਿੰਦੇ, ਕੈਮੀਕਲ ਜ਼ਹਿਰ ਨਹੀਂ ਆਪਾਂ ਮੰਨਦੇ ਆ, ਪਰ ਜੇ ਆਪਾਂ ਲਿਮਟ 'ਚ ਪੀਂਦੇ ਆ, ਦਿਨ ਵਿੱਚ ਇੱਕ ਪੀ ਲਿਆ ਤਾਂ ਇਹਦਾ ਫਾਇਦਾ ਵੀ ਆ, ਠੀਕ ਹੈ। ਜੇ ਇਹ ਆਪਾਂ ਇਕੱਲਾ ਜੇ ਪਾਣੀ ਪੀਣਾ ਤਾਂ ਵੀ ਠੰਡਾ, ਜੇ ਆਪਾਂ ਚਾਹ ਪੀਣੀ ਆ ਤਾਂ ਵੀ ਠੰਡਾ, ਉਹ ਤਾਂ ਮਾੜੀ ਆ ਫਿਰ। ਇਹ ਕਹਿੰਦਾ ਹੁਣ ਦਾਰੂ ਕਹਿੰਦਾ ਸਿਹਤ ਲਈ ਮਾੜੀ ਨਹੀਂ ਹੈਗੀ, ਕਿਹੜਾ ਕੰਜਰ ਕਹਿੰਦਾ ਵੀ ਮਾੜੀ ਨਹੀਂ ਹੈਗੀ? ਜੇ ਆਪਾਂ ਲੋੜ ਤੋਂ ਵੱਧ ਪੀਂਦੇ ਆ, ਠੀਕ ਹੈ, ਜੇ ਹੁਣ ਆਪਣੀ ਲਿਮਟ ਤਿੰਨ ਪੈਗਾਂ ਦੀਆਂ ਚਾਰ ਪੈਗ ਪੀਂਦੇ ਆ ਤਾਂ ਉਹ ਬੋਕੀ ਹੀ ਮਾਰਾਂਗੇ ਫਿਰ। ਮੈਂ ਮਾਰੀਆਂ ਨੇ ਪਰਸੋਂ ਚੌਥੇ ਨੂੰ ਤਾਂ ਪਤਾ।
ਅੱਛਾ।
ਮੈਂ ਉਦੋਂ ਦਾ ਤਿਆਰ ਕਰਤਾ ਵੀ ਮੈਂ ਇਹ ਤੋਂ ਬਾਅਦ ਵੀ ਪੀਣਾ ਨਹੀਂ।
ਪੀਣੀ ਨਹੀਂ।
ਪੀਣੀ ਨਹੀਂ।
ਠੀਕ ਹੈ ਨਾ?
ਬਾਕੀ ਆਡੀਅੰਸ ਦੱਸ ਦੂਗੀ ਯਾਰ। ਵੀ
ਬਸ ਤੇਰੀ ਤੇਰਾ ਕਹਿਣ ਦਾ ਭਾਵ ਕਿ ਕੋਈ ਵੀ ਚੀਜ਼ ਹੈ, ਜਿਹੜੀ ਮਰਜ਼ੀ ਚੀਜ਼ ਲਾ ਲਓ, ਜੇ ਉਹ ਇੱਕ ਲਿਮਟ 'ਚ ਖਾਧੀ ਜਾਵੇ ਪੀਤੀ ਜਾਵੇ, ਵਰਤੀ ਜਾਵੇ ਤਾਂ ਉਹ ਮਾੜੀ ਨਹੀਂ ਹੈਗੀ।
ਹਾਂ ਮਾੜੀ ਨਹੀਂ ਹੈਗੀ ਯਾਰ।
ਤੇ ਜਦੋਂ ਆਪਾਂ ਲੋੜ ਤੋਂ ਵੱਧ ਵਰਤਾਂਗੇ ਤਾਂ ਉਹ ਨੁਕਸਾਨ ਕਰੂ।
ਜੇ ਸਮੋਸੇ ਬਣੇ ਨੇ ਉਹ ਖਾਣ ਵਾਸਤੇ ਹੀ ਬਣੇ ਨੇ। ਜੇ ਆ ਚੀਜ਼ ਚੱਲਦੀ ਆ, ਜੇ ਸਰਕਾਰ ਨੂੰ ਪਤਾ ਵੀ ਇਹਨਾਂ 'ਚ ਕੈਮੀਕਲ ਪੈਂਦਾ, ਠੀਕ ਹੈ, ਇਹਨਾਂ 'ਚ ਹੱਡੀਆਂ ਖੁਰ ਜਾਂਦੀਆਂ ਨੇ, ਤੇ ਸਰਕਾਰ ਪਰਮਿਸ਼ਨ ਦਿੰਦੀ ਆ, ਕੋਈ ਸੋਚ ਕੇ ਦਿੰਦੀ ਹੋਊਗੀ। ਬਣੇ ਨੇ ਚਲੋ ਪੀਣ ਖਾਣ ਵਾਸਤੇ ਹੀ ਬਣੇ ਨੇ, ਆਪਾਂ ਇਹ ਨਹੀਂ ਕਹਿੰਦੇ ਕਿ ਆਪ- ਹੁਣ ਦਾਰੂ ਦੇ ਉੱਤੇ ਲਿਖਿਆ ਹੁੰਦਾ ਵੀ ਸਿਹਤ ਲਈ ਹਾਨੀਕਾਰਕ ਆ, ਇਹਦੇ ਉੱਤੇ ਕਿੱਥੇ ਲਿਖਿਆ ਵੀ ਸਿ- ਸਿਹਤ ਲਈ ਹਾਨੀਕਾਰਕ ਆ? ਮੈਂ ਕਹਿਣਾ ਫ੍ਰੀ ਦਾ ਮਿਲਦੇ, ਲੋਕ ਸਾਰਾ ਦਿਨ ਠੰਡੀ ਹੀ ਪੀ ਜਾਂਦੇ ਨੇ। ਨਹੀਂ ਲਿਖਿਆ ਫਿਰ ਉਹ ਨਹੀਂ ਲਿਖਿਆ। ਉਹ ਤਾਂ ਮੋਟੇ ਅੱਖਰਾਂ ਦੇ ਨਾਲੇ ਦਾਰੂ ਦੇ ਉੱਤੇ ਮੋਟੇ ਮੋਟੇ ਅੱਖਰਾਂ 'ਚ ਲਿਖਿਆ ਹੁੰਦਾ, ਇਹ ਤੇ ਕਿੱਥੇ ਲਿਖਿਆ ਵੀ ਹਾਂ ਇਹ ਚਲ ਲੋੜ ਤੋਂ ਮੁਤਾਬਕ ਵੱਧ ਪੀਵਾਂਗੇ ਫਿਰ ਤਾਂ ਸਾਰੀ ਚੀਜ਼ਾਂ ਨੁਕਸਾਨਦੇਹ ਹੁੰਦੀਆਂ ਨੇ। ਇਹ ਲੋਕਾਂ ਨੂੰ ਬੋਲਿਆਂ ਨੂੰ ਕਿਹੜਾ ਸਮਝਾਏ, ਇਹ ਥੋੜੇ ਜਦੋਂ ਸਿਆਣੇ ਬਣ ਜਾਂਦੇ ਨੇ ਨਾ, ਉਦੋਂ ਇਹ ਬੋਲੀਆਂ ਗੱਲਾਂ ਕਰਨ ਲੱਗ ਜਾਂਦੇ ਨੇ। ਕਹਿੰਦਾ ਮੈਂ ਠੰਡਾ ਸੜਤਾ ਜੀ, ਮੈਂ ਉਹ ਸੜਤਾ ਆ। ਜਿਹੜੇ ਆਪਾਂ ਸਨੈਕਸ ਖਾਦੇ ਨੇ ਇਹ ਵੀ ਅਹ, ਤੇਲ 'ਚ ਹੀ ਤਲੇ ਨੇ ਹਨਾ ਕਿ ਪਾਣੀ 'ਚ ਸੀ? ਤੇਲ 'ਚ ਹੀ ਤਲੇ ਨੇ ਫਿਰ। ਹਾਂ, ਰਿਫਾਈਂਡ 'ਚ ਤਲੇ ਹੋਏ ਨੇ ਜਿਹੜੇ ਸਨੈਕਸ ਖਾਦੇ ਨੇ, ਸਭ ਤੋਂ ਵੱਧ ਇਹਨੇ ਖਾਦੇ ਨੇ।
ਫੇਰ ਉਦੋਂ ਇਹਨੂੰ ਪਹਿਲਾਂ ਜਾਂ ਤਾਂ ਵੀਡੀਓ ਪਹਿਲਾਂ ਬਣਾਉਣੀ ਸੀ ਇਹਦੀ, ਇਹ ਇਹਨੂੰ ਪੁੱਛਣਾ ਸੀਗਾ। ਐਵੇਂ ਹੀ ਯਾਰ ਲੋਕ ਸੰਡੀ ਵਾਲੀਆਂ ਸੁਰਲੀਆਂ ਕੀ ਯਾਰ ਕੀ ਬਣੂ ਦੁਨੀਆ ਦਾ, ਕੋਈ ਸਮਝ ਤੋਂ ਬਾਹਰ ਆ ਗੱਲ।
ਉਹ ਬੰਦਾ ਤੇਰੇ ਕੰਨੀ ਬੜਾ ਸੀਰੀਅਸ ਦੇਖੀ ਜਾਂਦਾ ਯਾਰ।
ਉਹਦਾ ਯਾਰ ਆਪਣਾ ਫੈਨ ਆ ਮੇਰਾ।
ਹੈਂ?
ਉਹ ਕਿੰਨਾ ਦੇ ਆਇਆ ਓਏ? ਹੈ ਓਏ? ਕਿੰਨਾ ਦੇ ਆਇਆ? ਕਮੈਂਟ ਮਾਰੀ ਕਮੈਂਟ। ਅਰੇ ਮੇਰੀ ਮੇਰੀ ਗੱਲ ਸੁਣ, ਜੇ ਜਿਹਨੂੰ ਐ ਪੁੱਛ ਲੈਣਾ ਉਹ ਕਿੰਨਾ ਦੇ, ਉਹ ਕਹੀਂ ਕਹੀਂ ਉਹ ਕਿੰਨਾ ਦੇ ਆਇਆ?
ਬੋਲ ਪਾ ਹੁਣ।
ਬੋਲ ਪਾ ਮੇਰੇ ਨਾਲ, ਬੋਲ ਪਾ। ਓਏ ਇੰਨਾ ਦੇ ਕਹੀਂ। ਹਮ, ਪਹਿਲਾਂ ਸਮੈਲ ਕਰਨ ਨੂੰ ਕਿਹਾ ਉਦੋਂ ਮੇਰੇ ਉਹਦੇ ਦੰਦ ਨਹੀਂ ਨਿਕਲੇ ਹੈਗੇ, ਉਦੋਂ ਘੂਰੀ ਗਿਆ। ਉਸਤਾਦ ਜੀ ਆਏ ਨੇ। ਉਸਤਾਦ ਜੀ ਆਪਦੇ ਵਚਨਾਂ ਤੋਂ ਭੱਜਦੇ ਸੀ।
ਉਹ ਉਸਤਾਦ ਉਸਤਾਦ ਇੱਕ ਗੱਲ। ਨਹੀਂ ਵਚਨਾਂ ਦੇ ਵੀਰੇ ਮੇਰੇ ਇੰਪੋਰਟੈਂਟ ਫੋਨ ਸੀ। ਉਹ ਤਾਂ ਉਹਦੀ ਗੱਲ ਹੁਣ ਤੁਸੀਂ ਤਾਂ ਅਮਨ ਹਾਂ।
ਹਾਂ ਤੂੰ ਐਂ ਦੱਸ, ਪਹਿਲਾਂ ਸਨੈਕਸ ਖਾਦੇ ਨੇ, ਉਹ ਵੀ ਤੇਲ 'ਚ ਤਲੇ ਹੋਏ ਸੀ।
ਸਮ
ਹਾਂ
ਸਮਝਣ ਇੱਕ ਗੱਲ ਦੱਸਦਾ ਇੱਕ ਮਿੰਟ ਸਨੈਕਸ ਬਣਾਏ ਉਹ ਬੰਦੇ ਨੇ।
ਕੀ ਹੋਈ? ਹਾਂ
ਉਹ ਸਨੈਕਸ ਸੀਗੇ ਇੱਕ ਸਮੋਸਾ ਠੀਕ ਹੈ।
ਹੂੰ
ਸਮੋਸੇ ਨੂੰ ਟਿਸ਼ੂ ਤੇ ਰੱਖ ਕੇ ਦੇਖ ਲਈ ਇਹ ਸਨੈਕਸ ਮੈਂ ਇਹ ਐਕਸਪੈਰੀਮੈਂਟ ਕੀਤਾ ਮੈਂ ਇਹਦੇ ਕੋਲ ਤਾਂ ਆ ਕੇ ਖਾਣਾ ਸਨੈਕਸ ਠੀਕ ਹੈ।
ਅੱਛਾ।
ਇਹਦੇ ਆਇਲ ਨਹੀਂ ਹੁੰਦਾ ਸਨੈਕਸ ਦੇ ਵਿੱਚ ਉਹ ਚੈੱਕ ਕੀਤਾ ਉਹ ਉਸਤਾਦ ਜੀ ਤੁਸੀਂ ਦਿਲ ਤੇ ਹੱਥ ਰੱਖ ਕੇ ਕਿਉਂ ਦੱਸਿਓ ਵੀ ਤੁਸੀਂ ਖਾਧੇ ਕੋਈ ਹੈਗਾ ਸੀ ਕਿਤੇ? ਹੱਥ ਨੂੰ ਲੱਗਿਆ ਆਇਲ ਤੁਹਾਡੇ?
ਤੂੰ ਮੇਰੇ ਕੰਨੀ ਉਂਗਲ ਕਰਦਾ ਉਹ ਪਿਓ ਨੇ ਵੀ ਖਾਧੇ ਨੇ ਉਹਨੂੰ ਪੁੱਛ ਲੈ।
ਸਾਡੇ ਅਸੀਂ
ਪਿਓ ਤੇ ਕਿਉਂ ਦੇ ਨਾਲ ਗੱਲ ਤੇਰੇ ਨਾਲ ਚੱਲਦੀ ਆ।
ਮੇਰੀ ਗੱਲ ਸੁਣ ਲੈ, ਅਸੀਂ ਤਾਂ ਫਿਰ
ਮੈਂ ਤਾਂ ਖਾ ਗਿਆ ਹੁਣ।
ਕੈਮਰੇ ਕੋਈ ਲੱਗਿਆ ਤੁਹਾਨੂੰ ਦੱਸੋ।
ਮੇਰੀ ਗੱਲ ਸੁਣ ਲੈ,
ਨਹੀਂ ਮੈਨੂੰ ਲੱਗਿਆ ਮੈਂ ਹੱਥ ਵੀ ਨਹੀਂ ਸਾਫ਼ ਕਰੇ ਨੈਪਕਿਨ ਨਾਲ।
ਤੁਸੀਂ ਐਂ ਕਰੋ ਸਮੋਸਾ ਖਾ ਕੇ ਦੇਖ ਲਓ ਵੀਰੇ ਹੁਣ। ਫੇਰ ਕੋਈ ਲੱਗਿਆ ਤੇਲ?
ਨਹੀਂ, ਜਮੀ ਨਹੀਂ ਜੀ।
ਸਮੋਸਾ ਖਾ ਕੇ ਤੁਸੀਂ ਹੱਥ
ਦੁਬਾਰੇ ਹੋਰ ਮੰਗਾ ਲਓ ਐਕਸਪੈਰੀਮੈਂਟ ਹੋ ਜਾਊਗਾ ਵੀਡੀਓ ਚੱਲ।
ਮੰਗਾਓ ਬਣਾਓ ਯਾਰ ਬਣਾਓ ਬਣਾਓ।
ਨਹੀਂ ਰੋਟੀ ਘਰ ਦੇ ਪਕਾਉਣੀ ਬੰਦ ਕਰ ਦੇਣੀ ਕੱਲ੍ਹ ਤੋਂ। ਤੇ
ਹੁਣ ਤਾਂ ਤੂੰ ਯਾਰ ਤੇਰਾ ਨਹੀਂ ਪਤਾ ਲੱਗਦਾ।
ਇਹ ਡਰ ਗਏ ਸਰ ਜੀ ਡਰ ਗਏ।
ਹੈ
ਤੂੰ ਹੁਣ ਕਹਿੰਦਾ ਯਾਰ
ਕੀ ਕਹਿਣਾ ਸੀ?
ਕਿ ਲੋੜ ਤੋਂ ਵੱਧ। ਆਪਾਂ ਤਾਂ ਲੋੜ ਮੁਤਾਬਕ ਹੀ ਖਾ ਰਹੇ ਹਾਂ ਇਹ ਭੁੱਖ ਲੱਗੀ ਹੋਈ ਹੈ।
ਫਿਰ ਪੀਜ਼ਾ ਵੀ ਖਾਧਾ ਆਪਾਂ, ਠੰਡਾ ਵੀ ਪੀਤਾ, ਚਾਹ ਵੀ ਪੀਤੀ ਆ ਹਰਾਮ ਕਰੋ ਆ ਚਾਹ ਵੀ ਪੀ ਕੇ ਹਟੇ, ਉੱਤੋਂ ਠੰਡੇ ਪਈ ਜਾਂਦੇ।
ਯਾਰ ਮੈਂ ਪੀਜ਼ਾ ਤਾਂ ਮੈਂ ਤਾਂ ਖਾਦੇ ਮੈਂ ਤਾਂ ਥੋੜਾ ਖਾਧਾ ਹੈਗਾ। ਮੈਂ ਤਾਂ ਤੂੰ ਮੰਗਾਇਆ ਯਾਰ।
ਇਹ ਇਹੋ ਜਿਹਾ ਉਸਤਾਦ ਆ ਤੁਹਾਡਾ ਇਹੋ ਜਿਹਾ ਉਸਤਾਦ ਆ ਤੁਹਾਡਾ ਜਿਹੜਾ ਤੁਹਾਨੂੰ ਹਰਾਮ ਦਾ ਕਹੀ ਜਾਂਦਾ ਇਹ।
ਪਹਿਲਾਂ ਪਹਿਲਾਂ ਸਨੈਕਸ ਖਾਦੇ, ਪਹਿਲਾਂ ਸਨੈਕਸ ਖਾਦੇ ਨੇ, ਫੇਰ
ਮੇਰਾ ਦਿਲ ਨਹੀਂ ਮੰਨਦਾ ਉਸਤਾਦ ਕਹਿਣ ਨੂੰ ਇਸ ਬੰਦੇ ਨੂੰ।
ਇਹ ਬੰਦੇ ਨੂੰ।
ਹੋਰ ਬੁੱਢਾ ਉਸਤਾਦ ਮੈਂ ਕਹਿਣਾ ਕਰਨਾ ਸੀ ਉਹ ਵੀ ਨਹੀਂ ਦਿਲ ਕਰਦਾ ਬੁੱਢਾ ਉਸਤਾਦ ਕਹਿਣ ਨੂੰ।
ਪਰ ਪਰ ਕਰ ਭੈਣ ਨਾ ਕਿਤੇ ਮਹਿੰਗਾ ਪੈ ਜੇ, ਪੀਜ਼ੇ ਦੇ ਪੈਸੇ ਦਿੱਤੇ ਨਹੀਂ ਇਹਦੇ।
ਉਹ ਇੱਡੀ ਭੈਣ ਦਾ ਕਿਹੜਾ ਮੈਂ ਉਹ ਸੰਨੀ ਦੇ ਆਉਣਾ ਜਾਂ ਢਾਈ ਕਿਲੋ ਦਾ ਹੱਥ।
ਫੀਲਿੰਗ ਤਾਂ ਤੂੰ ਉਹਦੇ ਵਾਲੀ ਲੈਂਦਾ, ਮਨ ਚ ਨਾ ਮਨ। ਤੇ
ਇਹਦਾ ਸੜਾ ਪਾਇਆ ਜੀ।
ਉਹ ਯਾਰ ਤੂੰ ਨਾ ਐ ਕਰ ਕਰਕੇ ਗੱਲਾਂ ਭੁਲਾ ਤੇ ਉਹਨੂੰ।
ਪਹਿਲਾਂ ਪਹਿਲਾਂ ਉਸਤਾਦ ਆਪਾਂ ਸਨੈਕਸ ਖਾਦੇ ਨੇ, ਫਿਰ ਚਾਹ ਪੀਤੀ ਆ, ਫਿਰ ਪੀਜ਼ਾ ਖਾਧਾ, ਫਿਰ ਠੰਡਾ ਪੀਤਾ।
ਹੂੰ।
ਇਹਨੇ ਪਾਣੀ ਝੁਲਸਿਆ, ਠੀਕ ਹੈ, ਇਹ ਮੱਤਾ ਦਿੰਦਾ ਆਪਾਂ ਨੂੰ ਹੁਣ।
ਇਹ ਹੁਣ ਆਪਾਂ ਨੂੰ ਐ ਨਹੀਂ ਪਤਾ ਕਿ ਪਾਣੀ ਝੁਲਸਾ ਫੋਨ ਲੈ ਕੇ ਬਾਹਰ ਵਗ ਜਾਂਦਾ ਜੀ।
ਪੀਤਾ ਤਾਂ ਹੋਊਗਾ ਹੀ। ਤੂੰ ਉਸਤਾਦ ਇੱਕ ਮਿੰਟ, ਇੱਕ ਮਿੰਟ, ਕੈਮਰਾ ਬਾਈ ਤੇ ਕਰੀ, ਕੈਮਰਾ ਬਾਈ ਤੇ ਕਰੀ। ਜਿਹੜਾ ਪਾਣੀ ਦਿੱਤਾ ਹੈ ਫਿਲਟਰ ਹੈ, ਕਿੱਥੋਂ ਆਇਆ ਇਹ?
ਨਾ। ਇਹ ਮੋਟਰ ਵਾਲਾ।
ਮੋਟਰ ਵਾਲਾ ਲੈ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇਹ ਵੀ ਇਹ ਵੀ ਇੱਕ ਬਾਈ ਦੇਖ ਖੜ ਚੱਲ।
ਹਾਂ
ਤਾਂ ਔਨ ਕੈਮਰਾ ਗੱਲ ਚੱਲਦੀ ਪਈ ਆਪਣੇ ਕੋਲ ਇਹ ਤੁਹਾਡਾ ਸਬੂਤ ਹੋਊਗਾ। ਮੇਰੇ ਘਰੇ ਵਾਪਸ ਚਲੋ ਇਸ ਟਾਈਮ ਹੁਣ।
ਹਾਂ ਹੂੰ
ਮੇਰੇ ਘਰ ਦੇ ਸਾਡੇ ਨਾ ਆਹਮੋ ਸਾਹਮਣੇ ਘਰ ਆ ਚਾਚੇ ਦਾ ਤੇ ਉਹ ਪੀਂਦੇ ਆਰਓ ਦਾ ਪਾਣੀ।
ਹੂੰ।
ਠੀਕ ਹੈ ਆਰਓ ਸਾਡੇ ਘਰੇ ਲੱਗਾ ਬਕਾਇਦਾ।
ਹੂੰ। ਹੂੰ।
ਮੇਰੀ ਗੱਲ ਸੁਣ ਲਈ ਜਿਹੜੀ ਗੱਲ ਹੈ। ਮੇਰੇ ਤਾਏ ਨੇ ਉਹ ਆਰਓ ਦਾ ਪਾਣੀ ਪੀਂਦੇ ਆ। ਮੇਰੀ ਮਾਤਾ ਮੈਂ ਮੇਰੀ ਮਿਸਿਸ ਅਸੀਂ ਆਰਓ ਦਾ ਪਾਣੀ ਨਹੀਂ ਪੀਂਦੇ ਘਰੇ ਬਕਾਇਦਾ ਆਰਓ ਲੱਗਾ ਹੋਇਆ।
ਹੂੰ।
ਗੱਲ ਸੁਣ ਲਈ ਜਿਹੜੀ ਗੱਲ ਮੈਂ ਦੱਸਣ ਲੱਗਾ।
ਠੀਕ ਹੈ।
ਉਹਨਾਂ ਦੇ ਗੋਡੇ ਗਿੱਟੇ ਦੁਖਦੇ ਆ।
ਹੂੰ।
ਠੀਕ ਹੈ। ਚਾਚੇ ਦੇ ਮੁੰਡੇ ਨੇ ਆਰਓ ਦਾ ਪਾਣੀ ਪੀਂਦੇ ਉਹਦਾ ਗੋਡੇ ਗਿੱਟੇ ਦੁਖਣ ਲੱਗ ਗਏ। ਮੇਰਾ ਅੱਜ ਤੱਕ ਨਹੀਂ ਦੁਖਿਆ ਕਿਉਂ ਮੈਂ ਆਰਓ ਦਾ ਪਾਣੀ ਨਹੀਂ ਪੀਂਦਾ।
ਅਸੀਂ ਮੈਂ ਪੀਨਾ ਗਾ ਮੇਰਾ ਵੀ ਨੀ ਦੁਖਦਾ। ਕੋਈ ਗੋਡਾ ਗਿੱਟਾ ਕੋਈ ਜੋੜ ਮੇਰਾ ਵੀ ਨੀ ਦੁਖਦਾ ਕੋਈ।
ਤੇਰੀ ਤਾਂ ਇਹ ਉਮਰ ਕੀ ਹੈ? ਤੇਰੀ ਉਮਰ ਕੀ
ਹਾਂ ਤੇਰੀ ਤਾਂ ਭਾਵੇਂ
ਹਾਂ ਫਿਰ ਉਹੀ ਤਾਂ ਗੱਲ ਆ, ਫਿਰ
ਹੈ?
ਹਾਂ ਤੇ ਮ- ਮਾਤਾ ਮੇਰੀ ਦੀ ਉਮਰ ਕੀ ਉਹਦੇ ਕਿੰਨੀ ਕੁ ਹੋ ਚੱਲ ਆਈਂ ਲਾ ਉਹ ਵੀ ਹਜੇ ਮੇਰੇ ਨਾਲੋਂ ਮੇਰੇ ਤੋਂ ਛੋਟੀ ਹੈ
ਇਹਦੀ ਉਮਰ ਕਿੰਨੀ ਕੁ ਹੈ ਕਹਿੰਦਾ ਸਾਡੇ ਗੋਡੇ ਗਿੱਟੇ ਨੇ। ਮੇਰੀ ਮਾਂ ਦੇ ਵੀ ਦੁਖਦੇ ਨੇ ਗੋਡੇ ਗਿੱਟੇ ਫੇਰ।
ਆਰਓ ਦਾ ਪਾਣੀ ਬਹੁਤ ਜ਼ਿਆਦਾ ਹਾਨੀਕਾਰਕ ਆ
ਮੇਰੀ ਵੱਡੀ ਭੈਣ ਦੀ ਉਮਰ 42 ਸਾਲ ਹੋ ਗਈ ਠੀਕ ਹੈ। ਉਹਦੇ ਅਕੋਰਡਿੰਗ ਮੇਰੀ ਮਾਂ ਦੀ ਉਮਰ ਜੱਜ ਕਰ ਲਓ ਵੀ 60 62 ਸਾਲ ਦੀ ਹੋ ਗਈ। ਫਿਰ ਮੇਰੀ ਮਾਂ ਵੀ ਵਧੀਆ ਤੁਰੀ ਫਿਰਦੀ ਆ ਇੰਨੀ ਕੁ ਉਮਰ 'ਚ ਤਾਂ।
ਬਾਈ ਦੇਖੋ ਗੱਲ ਪੈ ਗਈ ਉਲਝਣ ਤਾਂ ਨਹੀਂ ਜੇ ਸਾਡੀ ਜਿਹੜੀ ਆਡੀਅੰਸ ਸਾਡੀ ਵੀਡੀਓ ਦੇਖ ਰਹੀ ਹੈ ਰੀਲ ਦੇਖ ਰਹੀ ਹੈ। ਉਹ ਬਾਈ ਬਣ ਕੇ ਨਾ ਤੁਸੀਂ ਹੁਣ ਆਪ ਹੀ ਫੈਸਲਾ ਕਰ ਲਿਓ ਕਿ ਉਹ ਬਾਈ ਦੇ ਆਰਓ ਦਾ ਪਾਣੀ ਵਧੀਆ ਹੈ ਕਿ ਜਾਂ ਇਹਦੇ ਦਾ ਆਰਓ ਦਾ ਪਾਣੀ ਵਧੀਆ ਹੈ। ਤੇ ਇੱਕ ਸਾਡੇ
ਸਾਡੇ ਉਸਤਾਦ ਜੀ ਵੱਡੇ ਮਾਨ ਹਸਤੀ ਵਿਜੇ ਲਾਲਾ ਜੀ।
ਲਾਲਾ ਜੀ ਆ ਗਏ ਲਾਲਾ ਜੀ।
ਉਹ ਹਾਂ ਉਹ ਤਾਂ ਵੀ ਲਵਾਂਗੇ ਆਪਾਂ।
ਵਿਜੇ ਕੁਮਾਰ ਜੀ ਆ ਗਏ
ਤੇ ਆਹ ਦੇਖੋ ਉਹ ਸਾਡਾ ਭਰਾ ਵੀ ਪਹੁੰਚ ਗਿਆ।
ਵਿਜੇ ਪਾਣੀ ਕਾਹਦਾ ਪੀਣਾਗਾ ਪਾਣੀ ਕਾਹਦਾ ਪੀਣਾ?
ਅਰੇ
ਪਾਣੀ ਨਹਿਰ ਦੇ।
ਨਹਿਰ ਦਾ ਨਾ?
ਅਲੇ
ਦੱਸੋ
ਠੀਕ ਹੈ।
ਨਹੀਂ ਵੀ।
ਥਰਡ ਪਰਸਨ ਐਡ
ਹਾਂ।
ਨਹੀਂ ਨਹੀਂ ਇਹ ਤੋਂ ਪੁੱਛੋ ਨਾ ਇਹ ਤੋਂ ਵੀ ਲਓ ਵਿਊ ਆਏ ਬੈਠ।
ਬਟ ਦੁਕਾਨ ਤੇ ਨਹੀਂ ਹੈਗਾ ਵੀ।
ਉਹ ਯਾਰ।
ਦੁਕਾਨ ਦੇ ਬਾਹਰ ਜਾਓ ਜੀ।
ਇੱਕ ਮਿੰਟ। ਆਉਣਾ ਹੈ?
ਨਾ ਉਰੇ
ਲੈ ਬਾਈ।
ਉਹਦਾ ਕਹਿੰਦਾ ਕਹਿੰਦਾ ਠਾਓ ਮੇਰਾ ਕਿਉਂ ਗੱਲ ਪੈ ਕਹਿ ਕੇ ਗਿਆ ਕਹਿੰਦਾ ਕਹਿੰਦਾ ਰੌਲਾ ਅੱਡੇ ਤੱਕ
ਉਹ ਤਾਂ ਉਧਰ ਹੁਣ ਕੋਈ ਖਾਣ ਲੱਗਿਆ ਲੱਗਦਾ।
ਗੰਦ ਵਾਲਾ ਕੰਮ ਹੀ ਹੈ ਗੰਦ ਵਾਲਾ ਕੰਮ ਹੀ ਹੈ ਕੁੱਤਾ ਹੀ ਪੂਛਲ ਮਾਰ ਕੇ ਬੰਦਾ ਥੱਲੇ ਗੰਦ ਪਈ ਜਾਂਦੇ ਕਿ ਮੈਂ ਵੀ ਤੁਹਾਡੇ ਕੰਬਲ ਕੁੰਬਲ ਜਿਹਾ ਉਹ ਕੱਪੜੇ ਜਿਹੇ
ਜਾਂਦਾ ਕਹਿੰਦਾ। ਫਿਰ ਮੈਂ ਥੱਲੇ ਤਾਂ ਨਹੀਂ ਬੈਠਾ ਕੁੱਤਿਆ।
ਕੁੱਤੇ ਵਾਲਾ ਕੰਮ ਹੀ ਭੈਣ ਚੋ ਥੱਲੇ ਸੁੱਟ ਤੇ ਸਾਰਾ ਕੁਝ
ਮੈਂ ਕਿਹਾ ਮੈਂ ਫਰੇਮ ਚ ਆ ਜਾ ਮੈਂ ਤਾਂ ਕਹਿੰਦਾ ਸੀਗਾ।
ਅੱਛਾ ਆਹ ਕੋਲਡ ਡਰਿੰਕ ਹੁਣ ਪੀਣਾ ਜਾਂ ਵਿਖਾਉਣਾ ਹੈ
ਬਾਈ ਜੀ ਇਹ ਬੰਦਾ ਸ਼ਰੇਆਮ ਗਲਤ ਹੈ। ਮੈਂ ਕਹਿਣਾ ਹਾਂ ਵੀਡੀਓ 'ਚ ਗਲਤ ਹੈ ਕਿਉਂਕਿ ਪਾਣੀ ਹਮੇਸ਼ਾ ਫਿਲਟਰ ਵਾਲਾ ਪੀਣਾ ਚਾਹੀਦਾ।
ਇਹ ਗਲਤ ਹੈ?
ਆਪਣੇ ਪਾਣੀ ਜਿਹੜੇ ਘਰਾਂ ਦੇ ਨੇ ਮੋਟਰਾਂ ਦੇ ਨੇ ਬਹੁਤ ਗੰਦੇ ਹੋ ਚੁੱਕੇ ਨੇ। ਉਹ ਬਾਈ ਨੂੰ ਵੀ ਬੇਨਤੀ ਆ ਵੀ ਯਾਰ ਪਾਣੀ ਫਿਲਟਰ ਵਾਲਾ ਦਿਆ ਕਰ ਸਭ ਨੂੰ ਕਿਉਂਕਿ ਇਹ ਮਾੜੇ ਪਾਣੀ ਨੇਗੇ।
ਉਹਦੇ ਮੈਂ ਬਣਾ ਕੇ ਦਈ
ਹਾਂ ਉਹ
ਹੈ?
ਚਲੋ ਮੰਨ ਲੈਨੇ ਬਾਈ ਮੈਂ ਤਾਂ ਫਿਲਟਰ ਵਾਲਾ ਪੀਂਦਾ ਨਹੀਂ ਵੀਰੇ ਮੇਰੇ ਘਰੇ ਆ ਕੇ ਕੋਈ ਫਿਲਟਰ ਵਾਲਾ ਪਾਣੀ ਨਹੀਂ ਮੰਗਣਾ ਮੈਂ।
ਨਹੀਂ ਪੀਣ ਯੋਗ ਪਾਣੀ ਹੈਗੇ ਵੀਰੇ ਪੱਥਰੀਆਂ ਦਾ ਰੋਗ ਹੁੰਦਾ ਹੈ।
ਪਨੀਰ ਵਾਲਾ ਬਣਾਉਣਾ ਇਹ ਟਿੱਕੀ ਵਾਲਾ ਪਨੀਰ
ਤੇ ਇਹ ਇੱਕ ਦਿਨ ਮੇਰੇ ਘਰੇ ਆਇਆ ਸੀਗਾ ਤੇ ਕੀ ਪੁੱਛ ਕੇ ਆਰੋ ਵਾਲਾ? ਮੈਂ ਕਿਹਾ ਉਹੀ ਆ ਹੈ?
ਨਹੀਂ ਮੈਂ ਪੁੱਛਿਆ ਮੈਂ ਕਿਹਾ ਜਿਹੜਾ ਆਰਓ ਵਾਲਾ ਪਾਣੀ ਆ ਮੈਨੂੰ ਲੱਗਿਆ ਉਹਦਾ ਟੇਸਟ ਥੋੜਾ ਅਲੱਗ ਲੱਗਿਆ। ਕਹਿੰਦੇ ਹਾਂ ਮੈਂ ਕਿਹਾ ਚਲੋ ਫਿਰ ਪੁੱਛਿਆ ਐ ਯਾਰ ਦੇਖ ਘਰ ਉਹ ਕਹਿੰਦੇ ਨੇ ਘਰ ਦੇ ਵਿੱਚ ਚਾਹੇ ਤੂੰ 3600 ਨਖਰੇ ਕਰ ਲਓ।
ਉਹ ਸੋਇਆ ਪਨੀਰ ਕਿਹੜਾ ਹੈ
ਠੀਕ ਹੈ ਬਾਹਰ ਘਰੇ ਕਿਸੇ ਦੇ ਘਰੇ ਜਾ ਕੇ ਕੋਈ ਚੀਜ਼ ਨੂੰ ਆਪਾਂ ਬੇ ਉਹ ਕਰਨਾ ਉਹ ਸਾਲਾ ਹੁੰਦਾ ਕਿ ਇਹ ਚੋ ਸ਼ੋਸ਼ੇਬਾਜ਼ੀ ਕਰਦਾ।
ਹੂੰ
ਉਹ ਚੀਜ਼ ਤੋਂ ਮੈਂ ਥੋੜੀ ਗੁਰੇਜ਼ ਕਰਦਾ।
ਆਪਣੇ ਕੋਲ ਤੂੰ ਉਹ ਬਣਾ ਦੇ ਯਾਰ
ਸ਼ੋਸ਼ੇਬਾਜ਼ੀ ਤਾਂ ਤੂੰ ਤਾਂ ਕਰਦਾ ਜੇ ਤੂੰ ਘਰੇ ਆਰੋ ਵਾਲਾ ਪੀਂਦਾ ਮੈਂ ਤੈਨੂੰ ਮੋਟਰ ਦਿੰਦਾ ਤੂੰ ਚੁੱਪ ਕਰਕੇ ਪੀ ਲੈਂਦਾ।
ਲੱਛ ਵਾਲਾ ਬਣਾ ਲੈਂਦੇ ਜੇ ਪਨੀਰ ਵਾਲਾ ਨਹੀਂ ਖਾਣਾ।
ਹੁਣ ਘਰੇ ਤੂੰ ਮੋਟਰ ਵਾਲਾ ਪੀਂਦਾ ਤੇ ਆਰਓ ਵਾਲੇ ਨੂੰ ਪੁੱਛ ਕੇ ਪੀਂਦਾ ਯਾਰ ਇਹ ਆਰੋ ਵਾਲਾ।
ਨਹੀਂ ਫਿਰ ਮੈਨੂੰ ਪੀਣਾ ਪਿਆ ਬਈ ਮਜਬੂਰੀ 'ਚ ਪੀਣਾ ਪਿਆ।
ਨਖਰੇ ਕਰਦਾ ਹੈ।
ਹਾਂ ਨਖਰੇ ਕਰਦਾ ਚਲੱਤਰ ਕਰਦਾ ਪੈਸੇ ਪੈਸੇ ਵਾਲਾ ਬੰਦਾ ਹੈ।
ਚਲਿੱਤਰ ਕਰਦਾ ਹੈ।
ਪੈਸਾ ਬੋਲਦਾ ਵੀਰੇ।
ਉਹ ਮੇਰੇ ਕੋਲ ਕਿੱਥੇ ਪੈਸਾ ਬਟੂਏ 'ਚ 300 ਰੁਪਈਆ ਉਹ ਮੇਰੇ ਕੋਲ।
ਉਹ ਯਾਰ ਪੀਜ਼ਾ ਦੇਣ ਵਾਲਾ ਵਿਆਹ।
ਕੋਈ ਨਹੀਂ ਉਹ ਖਾਣ ਪੀਣ ਦੇ ਮਾਮਲੇ 'ਚ ਕੋਈ ਨਹੀਂ।
ਮੈਂ ਕੁਛ ਨਹੀਂ ਬੋਲਦਾ ਉਹ ਤੁਸੀਂ ਹਿਸਾਬ ਕਿਤਾਬ ਆਪਦਾ ਦੇਖੋ ਤੁਸੀਂ।
ਲਓ ਜੀ ਆਡੀਅੰਸ ਫੈਸਲਾ ਕਰੂਗੀ ਵੀ ਯਾਰ ਕੌਣ ਬੰਦਾ ਸਹੀ ਆ ਕੌਣ ਗਲਤ ਆ।
ਹਾਂ। ਐਡੀ ਵੱਡੀ ਰੀਲ ਦਾ ਪੈਣੀ ਵੀ ਨਹੀਂ ਜਿੱਡੀ ਆਪਾਂ ਬਣਾਤੀ।
ਰੀਲ ਨਾ ਪਵੇ ਵੀਡੀਓ।